ਲਓ ਜੀ, ਆਪਾਂ ਕੱਟਣ ਲੱਗੇ ਸਬਜ਼ੀ ਪੇਠੇ ਦੀ। ਟਾਈਮ ਜਿਹੜਾ ਸਾਢੇ ਚਾਰ ਹੋ ਗਏ ਆ, ਕਿਉਂਕਿ ਗੈਸ ਤੇ ਧਰਨੀ ਹੈ ਤੇ ਇਹ ਤਾਂ ਛੇਤੀ ਬਣ ਜਾਂਦੀ ਹੈ। ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਜੀ? ਠੀਕ ਠਾਕ ਹੋ? ਵਾਹਿਗੁਰੂ ਦੀ ਕਿਰਪਾ ਨਾਲ ਆਪਾਂ ਵੀ ਠੀਕ ਹਾਂ। ਸ਼ਾਮ ਦਾ ਟਾਈਮ ਆ ਜੀ ਸੋਮਵਾਰ ਦਾ, ਤੇ ਪੇਠੇ ਦੀ ਸਬਜ਼ੀ ਧਰਨ ਲੱਗੀ ਸੀ ਮੈਂ। ਧਰ ਕੇ ਤੇ ਫਿਰ ਮੈਂ ਕਿਹਾ ਸੀ ਧਾਰ ਕੱਢ ਕੇ ਲਿਆਉਂਗੀ, ਸਿਮ ਤੇ ਕਰਕੇ ਰੱਖ ਦੂੰਗੀ ਗੈਸ। ਤੇ ਥੋੜ੍ਹੇ ਜਿਹੇ ਭਾਂਡੇ ਧੋਣ ਵਾਲੇ ਸੀ, ਮੈਂ ਉਹ ਧੋ ਲਾਂ ਪਹਿਲਾਂ। ਭਾਂਡੇ ਧੋ ਕੇ ਫਿਰ ਧਾਰ ਕੱਢਣ ਜਾਂਦੇ ਹਾਂ, ਕਿਉਂਕਿ ਅੱਜ ਕੱਲ੍ਹ ਹਨੇਰੀ ਮੀਂਹ ਦਾ ਵੀ ਕੋਈ ਪਤਾ ਨਹੀਂ ਲੱਗਦਾ ਗਾ। ਤਾਂ ਕਰਕੇ ਜਲਦੀ ਜਲਦੀ ਫਿਰ ਕੰਮ ਨਿਬੇੜ ਲਈਦੇ ਥੋੜ੍ਹੇ ਜਿਹੇ। ਪਰ ਕਰ ਤਾਂ ਬੱਚੇ ਲੇਟ ਹੀ ਦਿੰਦੇ ਆ, ਰੋਟੀ ਨਹੀਂ ਖਾਂਦੇ ਗੇ ਟਾਈਮ ਨਾਲ, ਫਿਰ ਸੌਂਦੇ ਨਹੀਂ ਗੇ। ਪਰ ਕੋਸ਼ਿਸ਼ ਤਾਂ ਕਰੀਦੀ ਹੈ, ਕਿਉਂਕਿ ਉਸ ਦਿਨ ਜਿੱਦਾਂ ਹਨੇਰੀ ਬਹੁਤ ਜ਼ਿਆਦਾ ਆਈ ਤੇ ਧਾਰ ਕੱਢਣ ਵਾਲੀਆਂ ਸੀਗੀਆਂ ਹਜੇ, ਅਤੇ ਰੋਟੀ ਬਣਾਉਣ ਵਾਲੀ ਰਹਿੰਦੀ ਸੀ। ਬਾਕੀ ਸਬਜ਼ੀ ਸੁਬਜ਼ੀ ਬਣਾ ਲਈ ਸੀ ਮੈਂ, ਦੁੱਧ ਗਰਮ ਕਰਨ ਵਾਲਾ ਸੀਗਾ। ਫਿਰ ਜਦੋਂ ਹਨੇਰੀ ਹਟੀ ਤੇ ਫਿਰ ਕੰਮ ਹੋ ਗਈ, ਕਿਉਂਕਿ ਹਵਾ ਬਹੁਤ ਜ਼ਿਆਦਾ ਲੱਗਦੀ ਸੀ, ਤਾਂ ਕਰਕੇ। ਭਾਂਡੇ ਧੋ ਕੇ ਤੇ ਚੱਲਦੇ ਆਪਾਂ ਧਾਰਾਂ ਕੱਢਣ। ਭਾਂਡੇ ਸਾਰਾ ਦਿਨ ਹੀ ਨਹੀਂ ਖਤਮ ਹੁੰਦੇ, ਇੱਕ ਵਾਰ ਧੋ ਲਈਦੇ ਫਿਰ ਉਦੋਂ ਨੂੰ ਕੋਈ ਨਾ ਕੁਛ। ਲਓ ਜੀ, ਹੁਣ ਲੂਣ ਮਿਰਚ ਪਾ ਦਿੰਦੇ ਆਪਾਂ। ਥੋੜ੍ਹੀ ਜਿਹੀ ਫਰਾਈ ਕਰ ਲਈ ਸੀ ਸਬਜ਼ੀ, ਹੁਣ ਲੂਣ ਮਿਰਚ ਪਾ ਦਿਆਂਗੇ, ਕਿਉਂਕਿ ਨਹੀਂ ਤਾਂ ਪਾਣੀ ਜਿਹਾ ਛੱਡ ਜਾਂਦੀ ਸਬਜ਼ੀ, ਤਾਂ ਕਰਕੇ ਵਧੀਆ ਸੁੱਕੀ ਸੁੱਕੀ ਬਣ ਜਾਂਦੀ ਹੈ। ਫਿਰ ਆਉਂਦੇ ਤਾਈਂ ਅੱਧੀ ਬਣ ਜੂਗੀ। ਲਓ ਜੀ, ਹੁਣ ਆਪਾਂ ਆ ਗਏ ਧਾਰ ਕੱਢਣ ਪਰੀ ਦੀ। ਇਹਦਾ ਨਾਮ ਪਰੀ ਰੱਖਿਆ ਮੈਂ। ਇਹਨੂੰ ਸਾਲ ਹੋ ਗਿਆ ਸੂਈ ਨੂੰ। ਇਹ ਵੀ ਮੇਰੇ ਪੇਕਿਆਂ ਦੀ ਗਾਂ ਹੈ ਤੇ ਦੂਸਰੀ ਵੀ। ਬੱਚੇ ਤੇ ਮੈਂ ਇਹਦਾ ਹੀ ਦੁੱਧ ਪੀਂਦੇ ਹੁੰਦੇ ਹਾਂ, ਜਾਣੀ ਕਿ ਗਾਂਆਂ ਨੂੰ ਤਾਂ ਸਾਰੇ ਹੀ ਪੀਂਦੇ ਹਾਂ ਅਸੀਂ, ਪਰ ਸਾਨੂੰ ਗਾਂਆਂ ਦਾ ਦੁੱਧ ਹੀ ਪਸੰਦ ਹੈ।
ਉੱਤੇ ਵਿੱਚ ਪਾਣੀ ਰੱਖਿਆ ਠੰਡਾ।
ਜਨ ਕਾ ਸਗਲ ਦੁਆਰਾ। ਨਮਸਕਾਰ ਹੈ ਹਮਾਰਾ। ਜਵਨ ਕਾਲ ਸਭ ਜਗਤ ਬਣਾਇਓ, ਦੇਵ ਦੈਤ ਜਛਨ ਉਪਜਾਇਓ। ਆਦਿ ਅੰਤ ਏਕੈ ਅਵਤਾਰਾ, ਸੋਈ ਗੁਰੂ ਸਮਝਿਓ ਹਮਾਰਾ। ਨਮਸਕਾਰ।
ਲਓ ਜੀ, ਇੱਧਰ ਬਣਾਈ ਸੀ ਪੇਠੇ ਦੀ ਸਬਜ਼ੀ। ਪ੍ਰਭਜਸ ਖਾਂਦਾ ਨਹੀਂ, ਦੁੱਧ ਉਬਾਲਿਆ ਤੇ ਹੁਣ ਬਣਾਉਣ ਲੱਗੀ ਭੁਰਜੀ ਉਹਦੇ ਵਾਸਤੇ।
ਕਿਆ ਮਾਮਾ ਬਾਈ ਹੈ ਨਹੀਂ ਘਰੇ?
ਤੁਮੈ ਪੂਜਾ ਲਾਗੇ ਸਿਰ ਬੀਜ ਬੁਝਾਈ, ਰਸਨਾ ਕੀ ਸਾਹਿਬ ਦਾਤਾ ਸੋ ਮੈਂ ਵਿਸਰ ਨ ਜਾਈ।
ਆ ਆ ਫੜ। ਫੜ।
ਜੀ ਹੁਣ ਆਪਾਂ ਜਲਦੀ ਜਲਦੀ ਬੋਕਰ ਮਾਰ ਦਿੰਦੇ ਹਾਂ, ਕਿਉਂਕਿ ਧੁੱਪ ਕਾਫੀ ਆਈ ਪਈ ਹੈ। ਧੁੱਪ ਚੜ੍ਹਨ ਸਾਰ ਹੀ ਆਪਣੇ ਆ ਜਾਂਦੀ ਹੈ। ਸਰਦੀਆਂ 'ਚ ਰਹਿੰਦੀ ਮੌਜ, ਪਰ ਗਰਮੀਆਂ 'ਚ ਬਹੁਤ ਔਖਾ ਹੋ ਜਾਂਦਾ। ਸ਼ਾਮ ਤਾਈਂ ਫਿਰ ਇੱਧਰ ਨੂੰ ਹੋ ਜਾਂਦੀ ਹੈ ਧੁੱਪ। ਚੌਂਤੇ ਚੁੱਲ੍ਹੇ 'ਤੇ ਆਪਣੇ ਬਹੁਤ ਜ਼ਿਆਦਾ ਧੁੱਪ ਰਹਿੰਦੀ ਹੈ। ਸਾਢੇ ਛੇ ਪੌਣੇ ਸੱਤ ਵਜੇ ਤਾਈਂ ਧੁੱਪ ਰਹਿੰਦੀ ਹੈ। ਇਹਨਾਂ ਨੇ ਛੱਡੇ ਹੋਏ ਸੀ ਕੁੱਕੜ। ਆਟਾ ਜਿਹਾ ਸੀਗਾ ਪਿਆ, ਉਹ ਪਾਈ ਜਾਂਦੇ ਸੀ ਇਹਨਾਂ ਨੂੰ। ਮੈਂ ਕਿਹਾ ਸੀ ਮੈਂ ਇੱਧਰ ਓਨਾ ਚਿਰ ਬੋਕਰ ਕੱਢਦੇ ਹਾਂ ਅਤੇ ਬਾਅਦ 'ਚ ਇੱਥੇ ਕੱਢਾਂਗੇ, ਇਹਨਾਂ ਨੂੰ ਤਾੜ ਦਿਆਂਗੇ ਉੱਥੇ ਤਾਈਂ, ਕਿਉਂਕਿ ਨਹੀਂ ਤਾਂ ਫਿਰ ਬਾਹਲਾ ਵੱਡਾ ਦਿਨ ਆ ਜਾਂਦਾ, ਕੰਮ ਨਿਬੜਦਾ ਨਹੀਂ ਗਾ। ਹਜੇ ਮੇਰਾ ਪਸ਼ੂਆਂ ਵਾਲੇ ਵੱਲ ਵੀ ਰਹਿੰਦਾ ਝਾੜੂ ਲਾਉਣ ਵਾਲਾ, ਝਾੜੂ ਪੋਚਾ ਵੀ ਰਹਿੰਦਾ, ਕੱਪੜੇ ਵੀ ਪਏ ਆ ਵਿਚਾਲੇ। ਇੱਕ ਵਾਰ ਵਰਦੀ ਪੈ ਜਾਂਦੀ ਮੈਂ ਮਸ਼ੀਨ 'ਚ ਬੱਚਿਆਂ ਦੀ, ਅਤੇ ਜਦ ਤੱਕ ਮੈਂ ਕਿਹਾ ਚਲੋ ਬੋਕਰ ਮਾਰ ਲਾਂ। ਇੱਧਰ ਚੌਂਤੇ ਵੱਲ ਨੂੰ ਜ਼ਿਆਦਾ ਆ ਜਾਂਦੇ, ਫਿਰ ਜਦੋਂ ਮਾੜਾ ਜਿਹਾ ਪਾਸੇ ਨਹੀਂ ਹੋਣ ਦਿੰਦੀਆਂ, ਉਹ ਵੀ ਆ ਜਾਂਦੀਆਂ। ਆਹ ਆਪਣਾ ਕੁੱਕੜ ਜਿਹੜਾ ਇਹਨਾਂ ਨੇ ਦੂਸਰੇ ਕੁੱਕੜਾਂ ਨੇ ਇਹਦੀ ਅੱਖ ਕੱਢਤੀ ਵਿਚਾਰੇ ਦੀ। ਇਹ ਪਿੰਜਰੇ 'ਚ ਸੀ, ਆਪਣਾ ਪਿੰਜਰਾ ਨਹੀਂ ਸੀਗਾ, ਕਿਉਂਕਿ ਆਪਾਂ ਲਿਆਂਦਾ ਹੀ ਨਹੀਂ ਸੀਗਾ। ਇਹ ਰੋਜੀ ਵੀ ਨਹੀਂ ਅੰਦਰ ਬਹਿ ਜਾਂਦੀਆਂ ਦਿਨ 'ਚ ਗਰਮੀ 'ਚ, ਅਤੇ ਸਰਦੀਆਂ 'ਚ ਇੱਥੇ ਇਹਨਾਂ ਦਾ ਮੰਜਾ ਹੈਗਾ, ਉੱਥੇ ਬੈਠੀਆਂ ਰਹਿੰਦੀਆਂ। ਸਰਦੀ 'ਚ ਉੱਥੇ ਬੰਨ੍ਹ ਦਈਦੀਆਂ ਹੁੰਦੀਆਂ ਸੀ। ਇਹਨੂੰ ਵਿਚਾਰੇ ਨੂੰ ਇਕੱਲੇ ਨੂੰ ਹੁਣ ਪਿੰਜਰਾ ਉਹ ਲੈ ਗਏ ਆ, ਗੁਆਂਢੀਆਂ ਦਾ ਸੀ। ਇਹਨੂੰ ਵਿਚਾਰੇ ਨੂੰ ਛੱਡਿਆ, ਕਹਿੰਦੇ ਸੀ ਤੁਰਿਆ ਫਿਰਨ ਦੇ, ਦੇਖੀ ਜਾਊ ਜੇ ਬਿੱਲੀ ਲੈ ਗਈ ਤਾਂ ਵਿਚਾਰੇ ਨੂੰ। ਪਰ ਮੈਂ ਤਾੜ ਹੀ ਦਿੱਤਾ ਸੀ ਉਹਨੂੰ ਬਾਅਦ 'ਚ। ਮੈਂ ਕਿਹਾ ਐਵੇਂ ਕਾਹਨੂੰ, ਪਤਾ ਨਹੀਂ ਲੱਗਣਾ, ਕਿਉਂਕਿ ਰੋਜੀ ਹੋਣੀਆਂ ਵੀ ਇੱਥੇ ਬੰਨ੍ਹ ਦੇਣੀਆਂ ਹੁਣ ਮੈਂ ਲਿਆ ਕੇ, ਮੇਰਾ ਕੰਮ ਨਿਬੜੂਗਾ ਫਿਰ। ਇੱਕ ਬੋਕਰ ਘਸ ਜਾਂਦੀ, ਫਿਰ ਕੱਲ੍ਹ ਬੋਕਰ ਮੰਗਵਾਈ ਕਹਿ ਕੇ। ਬਹੁਤ ਜਲਦੀ ਘਸਦੀਆਂ ਲੋਕ ਟਾਇਲ 'ਤੇ ਬੋਕਰ ਝਾੜੂ। ਆਹ ਕੱਚੇ 'ਤੇ ਤਾਂ ਨਹੀਂ ਇੰਨੀ ਘਸਦੀ ਗੀ, ਥੋੜ੍ਹਾ ਹੀ ਰਹਿ ਜਾਂਦਾ ਇੱਧਰਲਾ। ਚਲੋ ਜੀ, ਬੋਕਰ ਝਾੜੂ ਲਾ ਕੇ ਆਪਾਂ ਬਾਕੀ ਕੰਮ ਧੰਦੇ ਕਰਦੇ ਹਾਂ। ਕੱਪੜੇ ਧੋਨੇ ਆ ਪਹਿਲਾਂ ਤਾਂ।